ਕੋਈ ਪੈਸੇ ਨਹੀਂ ਲੈਂਦੇ ਕੋਈ ਸਭ। ਮੈਂ ਤੁਹਾਨੂੰ ਗੱਲ, ਤੁਸੀਂ ਪੈਸੇ ਲੈਂਦੇ ਹੋ? ਮੈਂ ਕਹਿੰਦਾ ਨਹੀਂ, ਨਹੀਂ, ਮੈਂ ਕਹਿੰਦਾ ਤੁਹਾਡੇ ਤੇ ਪੈਸੇ ਕਿਸੇ, ਨਹੀਂ, ਨਹੀਂ, ਕਿਸੇ ਤੋਂ ਕਹਿੰਦੇ ਆਰੋਪ ਤਾਂ ਕੋਈ ਵੀ ਲਾ ਦੇ ਕਿਸੇ ਤੇ। ਮੈਂ ਕਹਿੰਦਾ ਤੁਸੀਂ ਪੈਸੇ ਲਏ ਵੇ।
ਜੇ ਕੋਈ ਪੈਸਾ ਦੇਣਾ ਬੰਦ ਕਰਦਾ ਤਾਂ ਉਹਨਾਂ ਦੁਕਾਨਾਂ ਨੂੰ ਸੀਲ ਕੀਤੇ ਜਾਂਦੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ।
ਵੀ ਜੇ ਇਹ ਬਿਲਡਿੰਗ ਨਜਾਇਜ਼ ਹੈ, ਇਹ ਕਿਤੋਂ ਚੱਕ ਕੇ ਤਾਂ ਇਹਨਾਂ ਨੇ ਵਿਚਾਰਿਆਂ ਨੇ, ਦੁਕਾਨਦਾਰਾਂ ਨੇ ਇੱਥੇ ਲਿਆ ਕੇ ਰੱਖੀ ਨਹੀਂ ਗੀ। ਇਹ ਕਿਸੇ ਟਾਈਮ ਬਣੀ ਵੀ ਹੈ। ਉਹ ਜੇ ਨਜਾਇਜ਼ ਹੈ, ਫਿਰ ਇਹਨੂੰ ਬਣਨ ਕਿਉਂ ਦਿੱਤੀ ਹੈ? ਸਾਰਾ ਇਹਨਾਂ ਦਾ ਗੈਂਗ ਦਾ ਇੱਕ ਲੋਟੂ ਟੋਲਾ ਹੈਗਾ ਜਿਹੜਾ ਕਿ ਇਸ ਤਰ੍ਹਾਂ ਦੇ ਕੰਮ ਕਰਦਾ ਹੈ।
ਪਰ ਸਾਡੇ ਹੁੰਦੇ ਇਹ ਦੁਕਾਨ ਨੂੰ ਸੀਲ ਕਰਨ ਆਏ ਸੀ, ਅਸੀਂ ਕਰਨ ਨਹੀਂ ਦਿੱਤੀ ਤੇ ਅਸੀਂ ਹੋਰ ਕਰਨ ਵੀ ਨਹੀਂ ਦਿੰਦੇ। ਜੇ ਕਮੇਟੀ ਨੇ ਸਾਡੀ ਨਾ ਸੁਣੀ ਤਾਂ ਅਸੀਂ ਸਾਰਾ ਬਾਜ਼ਾਰ ਬੰਦ ਕਰਾਂਗੇ, ਧਰਨਾ ਲਾਵਾਂਗੇ, ਜੋ ਸਾਥੋਂ ਹੋਇਆ ਅਸੀਂ ਕਰਾਂਗੇ।
ਅੱਜ ਜਦੋਂ ਨਗਰ ਕੌਂਸਲ ਵੱਲੋਂ ਇੱਕ ਦੁਕਾਨ ਤੇ ਸੀਲ ਕਰਨ ਦੇ ਆਰਡਰ ਹੋਏ ਸੀ ਤਾਂ ਉਹ ਦੁਕਾਨ ਸੀਲ ਕਰਨ ਆਏ ਤਾਂ ਅਸੀਂ ਉੱਥੇ 10 ਦੇ 10 ਐਮਸੀ ਮੌਜੂਦਾ ਟਾਈਮ ਤੇ ਪਹੁੰਚ ਗਏ ਤਾਂ ਦੁਕਾਨ ਸੀਲ ਕਰਨ ਤੋਂ ਰੋਕਿਆ ਗਿਆ। ਪ੍ਰਧਾਨ ਅਸੀਂ ਕਾਂਗਰਸ ਦੇ ਐਮਸੀ ਵੀ ਇੱਥੇ ਪਹੁੰਚ ਰਹੇ ਨੇ। ਜਦੋਂ ਪ੍ਰਧਾਨ ਨੂੰ ਕੋਈ ਪੈਸਾ ਦੇ ਦਿੰਦਾ ਜਾਂ ਕੋਈ ਆਪਣੇ ਈਓ ਨੂੰ ਜਾਂ ਕਿਸੇ ਹੋਰ ਮੁਲਾਜ਼ਮ ਨੂੰ ਕੋਈ ਪੈਸਾ ਦੇ ਦਿੰਦਾ, ਉਸ ਦੁਕਾਨਾਂ ਦੀ ਉਸਾਰੀ ਚੱਲੀ ਜਾਂਦੀ ਹੈ। ਜੇ ਕੋਈ ਪੈਸਾ ਦੇਣਾ ਬੰਦ ਕਰਦਾ ਤਾਂ ਉਹਨਾਂ ਦੁਕਾਨਾਂ ਨੂੰ ਸੀਲ ਕੀਤੇ ਜਾਂਦੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਕਿ ਪੈਸੇ ਦਿਓ, ਨਹੀਂ ਤਾਂ ਤੁਹਾਡੀ ਦੁਕਾਨ ਸੀਲ ਹੈ। ਸੋ ਉਹੀ ਅੱਜ ਕਾਰਵਾਈ ਇਸ ਦੁਕਾਨ ਤੇ ਵੀ ਕੀਤੀ ਗਈ। ਤਾਂ ਜਦੋਂ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ 10 ਦੇ 10 ਐਮਸੀ ਅਤੇ ਕਾਂਗਰਸ ਦੇ ਐਮਸੀ ਵੀ ਪਹੁੰਚ ਰਹੇ ਨੇ। ਸਾਰੇ ਐਮਸੀਆਂ ਨੇ ਆ ਕੇ ਉਹ ਦੁਕਾਨ ਸੀਲ ਕਰਨ ਤੋਂ ਬੰਦ ਕੀਤੀ ਅਤੇ ਪ੍ਰਧਾਨ ਦੇ ਖਿਲਾਫ ਜੋ ਨਾਅਰੇਬਾਜ਼ੀ ਕੀਤੀ ਹੈ, ਪ੍ਰਧਾਨ ਜੋ ਸ਼ਹਿਰ ਦੇ ਦੁਕਾਨਾਂ ਬਣ ਰਹੀਆਂ ਉਹਦੇ ਬਾਅਦ ਨਜਾਇਜ਼ ਜੋ ਕਾਰਵਾਈ ਕਰ ਰਿਹਾ, ਉਸ ਦੇ ਉਹ ਨਿੰਦਣਯੋਗ ਹੈ ਪ੍ਰਧਾਨ ਦੇ।
ਮੈਂ ਪੱਤਰਕਾਰ ਭਰਾਵਾਂ ਨੂੰ ਦੱਸਣਾ ਚਾਹਨਾ ਗਾ ਵੀ ਜੇ ਇਹ ਬਿਲਡਿੰਗ ਨਜਾਇਜ਼ ਹੈ, ਇਹ ਕਿਤੋਂ ਚੱਕ ਕੇ ਤਾਂ ਇਹਨਾਂ ਨੇ ਵਿਚਾਰਿਆਂ ਨੇ, ਦੁਕਾਨਦਾਰਾਂ ਨੇ ਇੱਥੇ ਲਿਆ ਕੇ ਰੱਖੀ ਨਹੀਂ ਗੀ। ਇਹ ਕਿਸੇ ਟਾਈਮ ਬਣੀ ਵੀ ਹੈ। ਉਹ ਜੇ ਨਜਾਇਜ਼ ਹੈ, ਫਿਰ ਇਹਨੂੰ ਬਣਨ ਕਿਉਂ ਦਿੱਤੀ ਹੈ? ਇਹ ਇੱਕ ਗੈਂਗ ਹੈ ਸੰਗਰੂਰ ਦੇ ਵਿੱਚ, ਉਹਦਾ ਇੱਕ, ਉਹ ਦੱਸਦਾ ਗਾ ਗਾਹਾਂ ਸੇਖੋਂ ਇੱਕ ਮੈਡਮ ਨੂੰ ਮੈਂ ਇੱਥੇ, ਉਹਦੀ ਗਾਹਾਂ ਹੈਗੀ ਆ ਕਿਤੇ ਸੈਕਟਰੀ ਵਗੈਰਾ ਨਾਲ ਚੰਡੀਗੜ੍ਹ ਹੋਰ ਸਰਕਾਰੀ ਅਦਾਰੇ ਚੱਲਦੀ ਆ ਉਹਦੀ। ਉਹ ਹਮੇਸ਼ਾ ਸਾਰਾ ਦਿਨ ਉਹਨਾਂ ਇੱਥੇ ਬਣਾ ਬਣਾ ਕੇ ਵਿਉਂਤਬੰਦੀਆਂ ਇਹੋ ਜਿਹੇ ਆਰਡਰ ਕਢਾਉਂਦੇ ਰਹਿੰਦੇ ਨੇ। ਇਹ ਗਰੀਬ ਬੰਦਿਆਂ ਨੂੰ, ਵਿਚਾਰਿਆਂ ਨੂੰ, ਕੰਮ ਕਰਦਿਆਂ ਨੂੰ ਇਹਨਾਂ ਨੂੰ ਰੋਕਿਆ ਗਿਆ। ਠੀਕ ਹੈ ਜੀ, ਸਾਰਾ ਇਹਨਾਂ ਦਾ ਗੈਂਗ ਦਾ ਇੱਕ ਲੋਟੂ ਟੋਲਾ ਹੈਗਾ ਜਿਹੜਾ ਕਿ ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਇਹ ਪੈਸੇ ਬਟੋਰੇ ਜਾਂਦੇ ਨੇ।
ਸੀਲ ਲਗਾ ਕੇ ਉੱਪਰ ਲਿਖ ਗਏ, ਹੁਣ ਤੁਹਾਡਾ ਕੀ ਐਕਸ਼ਨ ਹੋਊਗਾ?
ਕਿਹੜੀ?
ਕਿਹੜੀ ਸੀ?
ਦੁਕਾਨਾਂ ਤੇ ਸੀਲ ਲਾ ਗਏ।
ਦੇਖੋ ਜੀ, ਸਾਡੇ ਆਉਣ ਤੋਂ ਪਹਿਲਾਂ ਸਾਡੀ ਗੈਰ ਹਾਜ਼ਰੀ 'ਚ ਜੋ ਕਰ ਲਿਆ ਸਾਨੂੰ ਨਹੀਂ ਪਤਾ, ਪਰ ਸਾਡੇ ਹੁੰਦੇ ਇਹ ਦੁਕਾਨ ਨੂੰ ਸੀਲ ਕਰਨ ਆਏ ਸੀ, ਅਸੀਂ ਕਰਨ ਨਹੀਂ ਦਿੱਤੀ ਤੇ ਅਸੀਂ ਹੋਰ ਕਰਨ ਵੀ ਨਹੀਂ ਦਿੰਦੇ।
ਨੋਟਿਸ ਜਾਰੀ ਹੋਇਆ ਇਸ ਤੋਂ ਪਹਿਲਾਂ?
ਕਿ ਦੁਕਾਨਦਾਰ ਨੂੰ ਸਿਰਫ ਇੱਕ ਨੋਟਿਸ ਆਇਆ ਜੀ, ਐਦੂੰ ਵੱਧ ਕੋਈ ਦੁਕਾਨਦਾਰ ਨੂੰ ਨੋਟਿਸ ਹੀ ਨਹੀਂ ਆਏ। ਆਂਦੇ ਸਾਰ ਨਾ ਸਮਾਨ ਚੱਕਣ ਦਿੱਤਾ ਨਾ ਕੁਝ, ਆਂਦੇ ਸਾਰ ਸ਼ਟਰ ਸਿੱਟ ਕੇ ਜਿੰਦੇ ਲਾਣ ਲੱਗ ਗਏ, ਧੱਕੇ ਮਾਰ ਕੇ ਦੁਕਾਨਦਾਰ ਨੂੰ ਬਾਹਰ ਕੱਢ ਰਹੇ ਨੇ। ਇਹ ਕੀ ਟ੍ਰੈਂਡ ਹੈ ਜੀ? ਕਾਰੋਬਾਰ ਤਾਂ ਲੋਕਾਂ ਦੇ ਪਹਿਲਾਂ ਨਹੀਂ। ਕੀ ਤੁਹਾਨੂੰ ਲੱਗਦਾ ਵੀ ਸਮਾਜ 'ਚ ਕਾਰੋਬਾਰ ਹੈਗੇ ਲੋਕਾਂ ਦੇ? ਐਨੇ ਮੰਦੇ ਦੇ ਬਾਵਜੂਦ ਤੁਸੀਂ ਜਿਹੜੇ ਲੋਕ ਰੋਟੀ ਖਾ ਰਹੇ ਨੇ, ਉਹਨਾਂ ਦੀ ਰੋਟੀ ਨੂੰ ਵੀ ਤੁਸੀਂ ਬੰਦ ਕਰ ਰਹੇ ਹੋ। ਇਸ ਲਈ ਲੋਕਾਂ ਨੂੰ ਕੰਮ ਕਰਨ ਦਿਓ।
ਬਣ ਰਹੀਆਂ ਸੀ, ਉਦੋਂ ਆ ਕੇ ਰੋਕਣਾ ਚਾਹੀਦਾ ਸੀ।
ਉਦੋਂ ਰੋਕਦੇ, ਉਦੋਂ ਨਾ ਬਣਨ ਦਿੰਦੇ, ਪਰ ਜਿਹੜੀਆਂ ਦੁਕਾਨਾਂ ਨੂੰ ਹੁਣ ਬਣੀਆਂ ਨੂੰ 20-20, 30 ਪ੍ਰਸ਼ਾਸਨ ਦੀ ਗਲਤੀ ਆ ਜੀ, ਕਮੇਟੀ ਦੀ ਗਲਤੀ ਆ ਇਹ।
ਹਾਂਜੀ। ਅਸੀਂ ਦੁਕਾਨਦਾਰਾਂ ਦੇ ਨਾਲ ਆ ਜੀ, ਜਿਵੇਂ ਦੁਕਾਨਦਾਰਾਂ ਦਾ ਕੋਈ ਨੁਕਸਾਨ ਨਹੀਂ ਅਸੀਂ ਹੋਣ ਦਿੰਦੇ।
ਅਸੀਂ ਦੁਕਾਨਦਾਰਾਂ ਦੇ ਨਾਲ ਹੈ। ਅਸੀਂ ਜੇ ਕਮੇਟੀ ਨੇ ਸਾਡੀ ਨਾ ਸੁਣੀ ਤਾਂ ਅਸੀਂ ਸਾਰਾ ਬਾਜ਼ਾਰ ਬੰਦ ਕਰਾਂਗੇ, ਧਰਨਾ ਲਾਵਾਂਗੇ, ਜੋ ਸਾਤੋਂ ਹੋਇਆ ਅਸੀਂ ਕਰਾਂਗੇ, ਪਰ ਅਸੀਂ ਦੁਕਾਨਾਂ ਨੂੰ ਜਿੰਦਾ ਨਹੀਂ ਲਾਣ ਦਿੰਦੇ।
ਹੋਣਗੇ।
ਸਾਡੇ ਕੋਲ ਇੱਕ ਪਹਿਲਾਂ ਨੋਟਿਸ ਆਇਆ ਸੀ, ਅਸੀਂ ਜਵਾਬ ਦੇਣਾ ਉਹਦਾ ਚਾਹੁੰਦੇ ਸੀਗੇ, ਪਰ ਥੋੜੀ ਜਿਹੀ ਫੈਮਿਲੀ ਪ੍ਰੋਬਲਮ ਸੀਗੀਆਂ, ਕੁਝ ਬਿਮਾਰ ਢਿੱਲਾ ਮਿੱਠਾ ਚੱਲ ਰਿਹਾ ਕਿ ਜਿਹੜੇ ਇਹਦੇ ਮਾਲਕ ਨੇ ਅਨੂ ਜੀ, ਉਹ ਢਿੱਲੇ ਨੇਗੇ। ਅਸੀਂ ਇਹਨਾਂ ਨੂੰ ਕਿਹਾ ਸਾਨੂੰ ਥੋੜਾ ਟਾਈਮ ਦਿੱਤੇ, ਅਸੀਂ ਪਹਿਲਾਂ ਵੀ ਲਿਖ ਕੇ ਦੇ ਕੇ ਆਏ ਸੀਗੇ। ਹੁਣ ਵੀ ਉਹ ਸਾਹਿਬ ਨਾਲ ਸਾਡੀ ਗੱਲ ਹੋ ਗਈ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆ ਕੇ ਜੋ ਵੀ ਬਣਦੀ ਕਾਰਵਾਈ ਕਰਵਾ ਕੇ ਅਸੀਂ ਜੋ ਵੀ ਇਹਨਾਂ ਦਾ ਕੋਈ ਜੁਰਮਾਨਾ ਜਾਂ ਪੈਸੇ ਭਰਨ ਨੂੰ ਤਿਆਰ ਹੈਗੇ, ਉਹ ਸਾਡੇ ਤੋਂ ਭਰਾਏ ਜਾਣ। ਅਸੀਂ
ਕਿਸ ਚੀਜ਼ ਦਾ ਜੁਰਮਾਨਾ ਹੈਗਾ, ਕੀ ਦੱਸਿਆ ਹੈਗਾ?
ਵੀ ਸਾਨੂੰ ਇੰਨਾ ਕੁਝ ਨਹੀਂ ਪਤਾ ਇਸ ਨੂੰ, ਅਸੀਂ ਬਰਨਾਲੇ ਤੋਂ ਆ ਸਾਰੇ ਤੋਂ।
ਨਹੀਂ, ਤੁਹਾਡੀ ਦੁਕਾਨ ਸੀਲ ਹੋ ਰਹੀ ਹੈਗੀ?
ਅਸੀਂ ਕਿਰਾਏਦਾਰ ਆ ਸੀ ਉਰੇ ਜੀ ਅਸੀਂ।
ਕਿਰਾਏਦਾਰ ਹੋ ਤੁਸੀਂ, ਦੁਕਾਨ ਕਿਰਾਏ ਤੇ?
ਹਾਂ, ਇਹ ਜਿੰਨਾ ਜਿਹੜੇ ਦੇ ਮਾਲਕ ਨੇ ਅਨੂ ਗੋਇਲ ਜੀ, ਬਰਨਾਲੇ ਤੋਂ ਨੇ ਜੀ, ਉਹ ਤਬੀਅਤ ਖਰਾਬ ਹੈ, ਉਹ ਨਹੀਂ ਆ ਸਕਦੇ ਮਿਊਨਿਸਪੈਲਿਟੀ 'ਚ। ਇਹਨਾਂ ਨੂੰ ਕਿਹਾ ਸੀ ਸਾਨੂੰ ਥੋੜਾ ਟਾਈਮ ਦਿਓ, ਜਦੋਂ ਆਉਣਗੇ ਅਸੀਂ ਕਰ ਭਰ ਦਾਂਗੇ।
ਤੁਹਾਨੂੰ ਕਾਰਨ ਕੀ ਦੱਸਿਆ ਗਿਆ ਕਿ
ਇਹਨਾਂ ਨੇ ਕਿਹਾ ਵੀ ਤੁਸੀਂ ਉਸਾਰੀ ਜ਼ਿਆਦਾ ਕੀਤੀ ਹੈ, ਵੀ ਅਸੀਂ ਉਸਾਰੀ ਜਿੰਨੀ ਤੁਸੀਂ ਨਕਸ਼ਾ ਪਾਸ ਕਰੋ ਉਸਾਰੀ ਜ਼ਿਆਦਾ ਕੀਤੀ ਹੈ। ਅਸੀਂ ਕਿਹਾ ਕੋਈ ਨਹੀਂ, ਅਸੀਂ ਮੰਨਦੇ ਹਾਂ ਉਸਾਰੀ ਜ਼ਿਆਦਾ ਕੀਤੀ ਹੈ, ਜਿਹੜਾ ਵੀ ਉਹਦਾ ਕੋਈ ਜੁਰਮਾਨਾ ਬਣਦਾ ਅਸੀਂ ਬਕਾਇਦਾ ਕਾਨੂੰਨ ਦੇ ਹਿਸਾਬ ਨਾਲ ਭਰਨ ਨੂੰ ਤਿਆਰ ਹਾਂ। ਉਹ ਸਾਡੇ ਨਾਲੋਂ ਵੱਧ ਨੇ, ਘੱਟ ਨਹੀਂ ਹੈਗੀਆਂ। ਜੇ ਸਾਡੀ ਦੁਕਾਨ 20 ਫੁੱਟ ਆ ਤਾਂ ਸਾਰੇ 25 ਫੁੱਟ ਨੇ ਹੈਗੀਆਂ। ਕੋਈ ਨਹੀਂ, ਪਰਸਨਲ ਸਾਨੂੰ ਨਹੀਂ ਲੱਗਦਾ ਹੈ। ਇਹ ਜੋ ਕਾਰਵਾਈ ਈਓ ਸਾਹਿਬ ਨੇ ਕੀਤੀ ਆਪਦੇ ਦਾਇਰੇ 'ਚ ਰਹਿ ਕੇ ਕੀਤੀ ਹੋਊਗੀ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ ਜਾਵੇ, ਅਸੀਂ ਉਸ ਤੋਂ ਬਾਅਦ ਜੋ ਬਣਦਾ ਕਰਾਂਗੇ। ਉਹਨਾਂ ਨੇ ਸਾਨੂੰ
ਵੀਰ ਜੀ, ਕਿੱਦਾਂ ਦੇਖਦੇ ਹੋ ਅੱਜ ਨਗਰ ਕੌਂਸਲ ਵੱਲੋਂ ਤਿੰਨ ਦੁਕਾਨਾਂ
ਬਾਜ਼ਾਰ ਬੰਦ ਕਰਕੇ ਧਰਨੇ ਲਾਓ।
ਸਰ, ਇਹ ਮੈਂ ਨਗਰ ਕੌਂਸਲ ਦੀ ਕਾਰਵਾਈ ਨਹੀਂ ਕਹਿੰਦਾ, ਓਪਨਲੀ ਉੱਪਰਲੇ ਲੈਵਲ ਤੋਂ ਲੈ ਕੇ ਨੀਚੇ ਤੱਕ ਇੱਕ ਮੈਡਮ ਦੀ ਸ਼ਿਕਾਇਤ ਦੇ ਉੱਪਰ ਇਹ ਕੰਮ ਚੱਲ ਰਿਹਾ ਹੈ। ਸ਼ਹਿਰ ਦੀ ਸੇਖੋਂ ਮੈਡਮ ਇਹਦੇ ਸ਼ਿਕਾਇਤਾਂ ਪਰ ਕੰਮ ਚੱਲ ਰਿਹਾ। ਜੇ ਇਹ ਕੋਈ ਸੈਕਟਰੀ ਨੇ ਤੇਗਵੀਰ, ਉਹ ਡੀਸੀ ਨੇ ਜਿਹਨੂੰ ਇੱਥੇ ਫੋਨ ਕਰ ਰਹੇ ਨੇ, ਜਿਹਦੇ ਕਿਸੇ ਤੇ ਕਾਰਵਾਈ ਚੱਲ ਰਹੀ ਹੈ, ਜਿਹੜਾ ਵਪਾਰ ਨਾਲ ਬਿਲਕੁਲ ਇਸ ਨੂੰ ਬਰਦਾਸ਼ਤ ਨਹੀਂ ਕਰੂਗਾ। ਅਸੀਂ ਕਮੇਟੀ ਕੋਲ ਜਾ ਰਹੇ ਹਾਂ, ਕਮੇਟੀ ਗੱਲ ਕਰਨ ਜਾ ਰਹੇ ਹਾਂ ਇਸ ਚੀਜ਼ ਦੀ। ਜੇ ਬਾਜ਼ਾਰ ਬੰਦ ਕਰਨਾ, ਬਾਜ਼ਾਰ ਬੰਦ ਕਰਾਵਾਂਗੇ, ਹੜਤਾਲ ਕਰਨਾ, ਹੜਤਾਲ ਕਰਾ ਕੇ ਇਹਨੂੰ ਸੀਐਮ ਸਿਟੀ ਹੈ, ਸੀਐਮ ਸਾਹਿਬ ਦੇ ਨੌਲੇਜ ਲੈਣਾ ਚਾਹੁੰਦਾ ਕਿ ਸ਼ਹਿਰ ਪਿਕ ਐਂਡ ਚੂਜ਼ ਚੱਲ ਰਿਹਾ ਹੈ, ਇਹਨੂੰ ਜੋ ਹੈ ਪੱਕੇ ਤੌਰ ਤੇ ਬੈਠ ਕੇ ਹੱਲ ਕਰੋ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਬੈਠ ਕੇ ਤੇ ਵਿਧਾਨ ਸਭਾ ਹੱਲ ਕਰ ਰਹੇ ਹੋ, 21 ਮੀਟਰ ਲੈਂਥ ਨੂੰ ਉਚਾਈ ਮਨਜ਼ੂਰ ਕਰਾ ਰਹੇ ਹੋ, ਜੋ ਮੰਜ਼ਿਲਾਂ ਦਾ ਛੂਟ ਦੇ ਰਹੇ ਹੋ।
ਇਹਦਾ ਦੋ ਮੰਜ਼ਿਲੀ ਬਣੀ ਹੋਈ ਆ।
ਇੱਕ ਪਾਸੇ ਜਿਹੜੀ ਦੁਕਾਨਾਂ ਇੱਕ ਪੁਆਇੰਟ ਦੁਕਾਨਾਂ, 2 ਮਿੰਟ ਦੁਕਾਨਾਂ ਸੀਲ ਕਰ ਰਹੇ ਹੋ। ਇਸ ਚੀਜ਼ ਦਾ ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਇਹਨੂੰ ਬਿਲਕੁਲ ਹੜਤਾਲ ਕਰਕੇ ਇਹਦਾ ਜੋ ਵਿਰੋਧ ਕਰ ਰਹੇ ਹਾਂ ਇਸ ਚੀਜ਼ ਦਾ ਅਸੀਂ, ਔਰ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਪਰਸਨਲ ਦਖਲ ਕਰਕੇ ਇਸ ਚੀਜ਼ ਦਾ ਹੱਲ ਕੀਤਾ ਜਾਵੇ ਇਸ ਚੀਜ਼ ਦਾ।
ਹੜਤਾਲ ਕਰਾਂਗੇ।
ਬਿਲਕੁਲ ਹੜਤਾਲ ਕਰਾਂਗੇ, ਧਰਨੇ ਲਾਵਾਂਗੇ, ਹੜਤਾਲ ਕਰਾਂਗੇ, ਧਰਨੇ ਲਾਵਾਂਗੇ। ਬਿਲਕੁਲ ਦੁਕਾਨਦਾਰਾਂ ਨਾਲ ਦੁਕਾਨਦਾਰ ਖੜਾ ਜੀ।
ਸ਼ਟਰ ਸਿੱਟੋ ਜੀ ਸਾਰੇ।
ਇਹ ਦੁਕਾਨਦਾਰੀ ਸਮਝਦਾ ਇਸ ਚੀਜ਼ ਨੂੰ।
ਨਹੀਂ, ਹਾਲੀ ਨਹੀਂ ਦੇਣੀ ਅਸੀਂ, ਹਾਲੀ ਹੋਰ ਵੀ ਕੰਮ ਕਰਨਾ। ਨਹੀਂ, ਦੇ ਦਾਂਗੇ, ਦੇ ਦਾਂਗੇ। ਨਹੀਂ, ਅੱਜ ਨਹੀਂ, ਨਹੀਂ, 2 ਮਿੰਟ। ਤਿੰਨ ਦੁਕਾਨਾਂ ਤੇ ਹਾਲੀ ਉਹ ਕਰ ਰਹੇ ਹਾਂ, ਤਿੰਨ ਦੁਕਾਨਾਂ ਤੇ ਹੋ ਰਹੀ ਹੈ ਕਾਰਵਾਈ ਹੈ, ਬਸ ਠੀਕ ਹੈ। ਨਹੀਂ, ਹਾਲੀ ਬਸ ਤਿੰਨ ਦੁਕਾਨਾਂ ਤੇ ਹਾਲੀ ਹਾਲੀ ਉਹ ਕਾਰਵਾਈ ਚੱਲ ਰਹੀ ਹੈ, ਬਸ ਬਾਕੀ ਡਿਟੇਲ ਤੁਹਾਨੂੰ ਦਵਾਂਗੇ। ਹਾਲੀ ਹੋਰ ਵੀ ਕਾਰਵਾਈ ਕਰਨੀ ਜਿਸ ਤਰ੍ਹਾਂ ਦੱਸ ਦਾਂਗੇ ਤੁਹਾਨੂੰ।
ਹੋਰ ਦੁਕਾਨਾਂ ਵੀ
ਕਰਾਂਗੇ ਨਾ, ਉਹੀ ਕਰਿਆ ਫਿਰ ਉਹ, ਇਸ ਕਰਕੇ ਹਾਲੀ ਬਾਈਟ ਨਹੀਂ, ਹਾਲੀ ਬਾਈਟ ਨਹੀਂ। ਨਹੀਂ, ਕੋਈ ਨਹੀਂ, ਕੋਈ ਪੈਸੇ ਨਹੀਂ, ਪੈਸੇ
ਬਣਨ ਲੱਗੇ ਕਿਉਂ ਨਹੀਂ?
ਇਹਦਾ ਜੋ ਮਰਜ਼ੀ ਕਰ ਦੇਣ, ਪੋਲੀਟੀਕਲ ਬੰਦੇ ਸਾਰੇ, ਪੋਲੀਟੀਕਲ ਬੰਦੇ ਸਾਰਾ ਪਤਾ ਹੁੰਦਾ ਕਿ ਕੀ ਕਰਦੇ।
ਨਹੀਂ, ਬਣਨ ਲੱਗੇ ਕਿਉਂ ਨਹੀਂ ਰੋਕਿਆ ਗਿਆ ਜੀ ਇਹਨਾਂ ਨੂੰ ਹੁਣ?
ਦੇਖੋ, ਮੇਰੇ ਟਾਈਮ ਨਹੀਂ ਨਾ, ਪਹਿਲੇ ਦੀ ਹੈ, ਮੇਰੇ ਟਾਈਮ ਦੀ ਨਹੀਂ ਹੈ।
2 ਮਹੀਨੇ ਤੋਂ ਤਾਂ ਕੰਮ ਚੱਲ ਰਿਹਾ, ਤੁਸੀਂ 2
ਨਹੀਂ, 2 ਮਹੀਨੇ ਦੀ ਨੋਟਿਸ ਦੇ ਪਏ।
ਚਾਰ 20 ਲੈਂਟਰ ਪੈ ਗਏ ਸ਼ਹਿਰ 'ਚ 2 ਮਹੀਨੇ ਤੋਂ, ਤੁਸੀਂ ਕੀ ਕਰ ਰਹੇ
ਨਹੀਂ, ਅਸੀਂ ਨੋਟਿਸ ਦੇ ਸਾਰੇ ਆਲਰੇਡੀ ਨੋਟਿਸ ਦੇ ਹੋਏ, ਆਲਰੇਡੀ ਸਾਰੇ ਨੋਟਿਸ ਹੋਏ ਵੇ, ਸਾਰੇ ਨੋਟਿਸ ਸਰਵ ਹੋਏ ਵੇ, ਸਭ ਕੁਝ ਹੋਇਆ ਵਾ।
ਤੁਸੀਂ ਪੈਸੇ ਨਹੀਂ ਲੈਂਦੇ ਕਿਸੇ ਤੋਂ?
ਕੋਈ ਪੈਸੇ ਨਹੀਂ ਲੈਂਦੇ। ਕੋਈ ਸਭ ਮੈਂ ਤੁਹਾਨੂੰ ਕਹਿੰਦਾ ਤੁਸੀਂ ਪੈਸੇ ਲੈਂਦੇ ਹੋ, ਮੈਂ ਕਹਿੰਦਾ ਨਹੀਂ, ਮੈਂ ਕਹਿੰਦਾ ਤੁਹਾਡੇ ਤੇ ਪੈਸੇ ਕਿਸੇ ਨਹੀਂ, ਕਿਸੇ ਤੋਂ ਕਹਿੰਦਾ ਰੋਬ ਤਾਂ ਕੋਈ ਵੀ ਲਾ ਦੇ ਕਿਸੇ ਦੇ। ਮੈਂ ਕਹਿੰਦਾ ਤੁਸੀਂ ਪੈਸੇ ਲਏ ਵੇ, ਤੁਸੀਂ ਪੈਸੇ ਲੈ ਕੇ ਮੇਰੀ ਬਾਈਟ ਲੈ ਰਹੇ ਹੋ। ਮੈਂ ਕਹਿੰਦਾ ਤੁਸੀਂ ਪੈਸੇ ਲੈ ਕੇ ਮੇਰੀ ਬਾਈਟ ਲੈ ਰਹੇ ਹੋ।
ਤੁਹਾਡੇ ਐਮਸੀ ਦੋਸ਼ ਲਾ ਰਹੇ ਨੇ ਕਿ ਪੈਸੇ ਲਿੱਤੇ ਗਏ ਨੇ। ਉਹ 3-3000 ਬੰਦੇ ਨੁਮਾਇੰਦਗੀ
ਬਸ ਠੀਕ ਹੈ, ਸੋ ਓਕੇ ਜੀ, ਓਕੇ ਓਕੇ।